Get, get, get on my head. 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 Get, get, get on my head.
ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਬਾਈ ਜੀ ਅੱਜ ਧੁੱਪ ਨਿਕਲੀ ਸੀ ਤੇ ਅੱਜ ਆਪਾਂ ਉਡਾਉਣ ਲੱਗੇ ਆ ਬੱਚੇ ਜਿਹੜੇ ਆਪਣੇ ਵੱਡੇ ਕਬੂਤਰ ਹੋ ਗਏ ਹਨਾ। ਤੇ ਬਾਕੀ ਜਿਹੜੇ ਨਹੀਂ ਲੱਗਿਆ ਅੱਜ ਉਹ ਵੀ ਉਡਾ ਕੇ ਦੇਖਦੇ ਆ, ਕੀ ਪਤਾ ਛਤਰੀਆਂ ਤੇ ਬੈਠ ਜਾਣ ਹਨਾ। ਕੱਲ ਵੀ ਪਿੰਜਰੇ ਤੇ ਬਿਠਾਏ ਸੀ, ਬਾਕੀ ਦਸ ਕੁ ਦਿਨ ਪਿੱਛੇ ਪਤਾ ਨਹੀਂ ਸ਼ਾਇਦ ਦੋ ਤਿੰਨ ਪਿੱਛੇ ਦਿਨ ਉਹ ਵੀ ਬਿਠਾਏ ਸੀ ਹਨਾ ਆਪਾਂ। ਤੇ ਆਹ ਬੱਚੇ ਆਪਾਂ ਉਡਾਵਾਂਗੇ ਅੱਜ, ਆ ਬੈਠੇ ਆਪਣੇ, ਠੀਕ ਹੈ। ਤੇ ਰਾਤ ਆ ਡੰਡਾ ਡਿੱਗ ਗਿਆ ਸੀ ਇੱਕ, ਤੇ ਤਾਂ ਅੱਧੇ ਭੁੰਜੇ ਬੈਠੇ ਰਹੇ ਸੀਗੇ, ਠੀਕ ਹੈ। ਤੇ ਉਹ ਹੁਣ ਇੱਕ ਤਾਂ ਹੁਣ ਆਣ ਕੇ ਚੱਕਿਆ ਮੈਂ, ਸੈੱਟ ਕੀਤਾ, ਬਾਕੀ ਇੱਕ ਡੰਡਾ ਲੱਗਾ ਰਹਿ ਗਿਆ ਹੁਣ ਆਪਣਾ, ਇਹ ਵੀ ਸੈੱਟ ਕਰ ਦਾਂਗੇ। ਬਾਕੀ ਆਹ ਡੰਡਾ ਇੱਥੇ ਲਿਆ ਕੇ ਕੋਈ ਲਾ ਦਾਂਗੇ ਹੋਰ। ਤੇ ਬਾਕੀ ਆਪਾਂ ਕਬੂਤਰ ਉਡਾਉਣੇ ਆ ਜਿਹੜੇ ਉਡਾਉਣੇ ਆ, ਠੀਕ ਹੈ। ਤੇ ਜਿਹੜੇ ਛਤਰੀਆਂ ਦੇ ਬੰਨ੍ਹਦੇ ਉਹਨਾਂ ਨੂੰ ਆਪਾਂ ਛਤਰੀਆਂ ਦੇ ਬੰਨ੍ਹਦੇ ਨੇ ਇੱਕ ਵਾਰੀ, ਜਿਵੇਂ ਜਿਹੜੇ ਆਪਣੇ ਲਾਡੀ ਵਾਲੇ ਹੋਣਗੇ ਹਨਾ, ਜਿਹੜੇ ਵੱਡੇ ਕਬੂਤਰ, ਉਹਨਾਂ ਨੂੰ ਆਪਾਂ ਛਤਰੀਆਂ ਦੇ ਬੰਨ੍ਹ ਦਾਂਗੇ। ਤੇ ਜਿਹੜੇ ਆਪਾਂ ਆਪਦੇ ਬੱਚੇ ਉਡਾਉਣੇ ਆ, ਠੀਕ ਆ, ਉਹ ਉਹਨਾਂ ਨੂੰ ਆਪਾਂ ਉਡਾ ਲੈਂਦੇ ਆ। ਜਿਹੜੇ ਛੋਟੇ ਬੱਚੇ ਹੋਣਗੇ ਉਹਨਾਂ ਨੂੰ ਆਪਾਂ ਜਾਲ 'ਚ ਪਾ ਦਾਂਗੇ, ਜਿਵੇਂ ਆਪਣਾ ਉਹ ਜਾਲ ਲੱਗਾ ਹਨਾ, ਉਹਦੇ ਵਿੱਚ ਕੱਪੜਾ ਲੱਗਾ ਹੋਇਆ ਵਾ ਤੇ ਉਹਦੇ ਵਿੱਚ ਬੱਚੇ ਬਿਠਾ ਦਾਂਗੇ, ਠੀਕ ਹੈ। ਤੇ ਪਹਿਲਾਂ ਜਿਹੜੇ ਆਪਾਂ ਬੰਨਣੇ ਛਤਰੀਆਂ ਤੇ ਆਪਾਂ ਉਹ ਕਬੂਤਰ ਕੱਢ ਲਈਏ ਤੇ ਉਹਨਾਂ ਨੂੰ ਛਤਰੀਆਂ ਦੇ ਬੰਨ੍ਹ ਦਈਏ, ਤੇ ਬੱਚੇ ਫਿਰ ਹੌਲੀ ਹੌਲੀ ਛੱਡਾਂਗੇ ਛਤਰੀਆਂ ਤੇ। ਜੇ ਛਤਰੀਆਂ ਤੇ ਸਿੱਧਾ ਬਹਿੰਦੇ ਹੋਏ ਸਿੱਧਾ ਬਹਿ ਜਾਣਗੇ, ਜੇ ਉੱਡਦੇ ਆ ਤੇ ਉੱਡ ਜਾਣਗੇ, ਠੀਕ ਹੈ। ਆਪੇ ਜਦੋਂ ਮਰਜ਼ੀ ਜੀ ਕਰੂ ਉਦੋਂ ਉੱਡਣਗੇ, ਜਿਹੜੇ ਉੱਡ ਗਏ ਉੱਡ ਗਏ, ਤੇ ਆਪਾਂ ਹੌਲੀ ਹੌਲੀ ਛੱਡੀ ਜਾਵਾਂਗੇ, ਠੀਕ ਹੈ। ਤੇ ਪਹਿਲਾਂ ਆਪਾਂ ਉਹ ਬੰਨ੍ਹਦੇ ਕਬੂਤਰ ਜਿਹੜੇ ਆਪਾਂ ਛਤਰੀਆਂ ਤੇ ਬਿਠਾਉਣੇ ਆ, ਠੀਕ ਹੈ। ਤੇ ਕਰਦੇ ਆ ਬਈ ਸ਼ੁਰੂ ਵੀਡੀਓ ਫਿਰ, ਤੇ ਆਜੋ ਫਿਰ ਮਿਲਦੇ ਆ। ਤੇ ਆਹ ਦੋਨੋਂ ਕਬੂਤਰੀਆਂ ਆਪਾਂ ਛਤਰੀ ਤੇ ਬੰਨਾਂਗੇ ਲਾਡੀ ਵਾਲੀਆਂ, ਠੀਕ ਹੈ। ਇਹਦੇ ਪੈਰ ਤੇ ਡੱਕਿਆ ਦਿਖਾ ਦੇ, ਇਹ ਤਾਂ ਸਾਫ਼ ਹੀ ਹੈ ਮਤਲਬ, ਠੀਕ ਹੈ। ਤੇ ਪਹਿਲਾਂ ਆਪਾਂ ਕਿਹਨੂੰ ਬੰਨੀਏ ਉੱਚੀ ਛਤਰੀ ਤੇ? ਚੱਲ ਇਹਨੂੰ ਉਦਣ ਬੰਨਿਆ ਹੋਇਆ ਆਪਾਂ ਉੱਚੀ ਤੇ, ਅੱਜ ਆਪਾਂ ਇਹਨੂੰ ਬੰਨਾਂਗੇ, ਠੀਕ ਹੈ। ਆਹ ਕਬੂਤਰੀ ਫੜ ਲੈ ਤੂੰ ਇੱਕ ਵਾਰੀ, ਛੱਡ ਨਾ ਦੇ, ਇਹਨੂੰ ਛੱਡ ਦਈਏ। ਬੰਨ੍ਹਦੀ ਛਤਰੀ ਦੇ ਇੱਕ ਲੱਤ ਥੋੜੀ ਜਿਹੀ ਨਾ ਇਹਦੀ ਉਹ ਹੋ ਗਈ ਸੀਗੀ, ਇਹ ਨਾ ਉਹ ਮਤਲਬ ਉਹ ਉੜਦੀ ਜਾਂਦੀ ਸੀਗੀ ਤੇ ਕਸ ਪੈ ਪੈ ਨਾ ਥੋੜੀ ਜਿਹੀ ਨਾ ਇਹਦੀ ਲੱਤ ਥੋੜੀ ਜਿਹੀ ਦਰਦ ਹੋਣ ਲੱਗ ਗਈ ਸੀਗੀ। ਤੇ ਵੈਸੇ ਤਾਂ ਸਿੱਧੀ ਛਤਰੀ ਤੇ ਬੈਠ ਬੂਠ ਜਾਂਦੀ, ਹੁਣ ਨਹੀਂ ਤੜਫਦੀ ਜ਼ਿਆਦਾ, ਇੱਕ ਦੋ ਦਿਨ ਹੋ ਗਏ ਸੀ ਪਹਿਲਾਂ। ਫਿਰ ਹੁਣ ਆਪਾਂ ਉਹ ਦੂਸਰੀ ਬੰਨ੍ਹ ਦਿੰਦੇ ਹਾਂ, ਠੀਕ ਹੈ। ਉਹ ਮੈਂ ਟਾਂਗੀ ਲਾ ਲੈਂਦਾ, ਇੱਕ ਮਿੰਟ ਰੁਕ। ਚੱਲੀ ਜਾਣ। ਲਿਆਓ ਹੁਣ ਆਹ ਬੰਨ੍ਹ ਦਈਏ ਆਪਾਂ ਕਬੂਤਰ। ਇਹਦੇ ਰੰਗ ਲੱਗਾ ਹੋਇਆ ਦੋਨੋਂ ਸਾਈਡ, ਆਹ ਹਰਾ, ਇੱਧਰ ਗੁਲਾਬੀ ਜਿਹਾ ਲੱਗਾ ਆ।
ਬੰਨੀਏ ਤੇ ਫਿਰ ਛੱਡਦੇ ਆ ਕਬੂਤਰ ਬੱਚੇ ਜਿਹੜੇ ਹੈਗੇ ਆ। ਅੱਜ ਧੁੱਪ ਜੀ ਨਿਕਲੀ ਆ, ਮੈਂ ਚੱਲ ਉਡਾ ਕੇ ਦੇਖ ਲਈਏ ਹਨਾ, ਨਾਲੇ ਦੇਖਦੇ ਕਿੰਨੇ ਅੱਡੇ ਲੱਗੇ ਆਪਣੇ, ਕਿੰਨੇ ਨਹੀਂ ਲੱਗੇ। ਜਿਹੜੇ ਲੱਗੇ ਫਿਰ ਉਹਨਾਂ ਨੂੰ ਆਪਾਂ ਰੋਕ ਲਾਂਗੇ, ਜਿਹੜੇ ਨਹੀਂ ਲੱਗੇ ਉਹਨਾਂ ਨੂੰ ਆਪਾਂ ਛੱਡ। ਤੇ ਲਓ ਜੀ, ਫਿਰ ਕਰਦੇ ਸ਼ੁਰੂਆਤ ਉਡਾਉਣ ਲਈ। ਹੁਣ ਬੱਚੇ ਦੇ ਪਿੱਛੇ ਹੋ ਜਾ, ਸਾਰਾ ਪਿੱਛੇ ਜੇ ਹੋ ਜਾ, ਜਿਹੜੇ ਸਾਫ਼ ਦਿਖ ਜਾਣ। ਚਲੋ ਜੀ, ਇੱਕ ਤਾਂ ਗਿਆ ਛਤਰੀ ਤੇ। ਚੱਲ ਤੂੰ ਵੀ। ਇਹ ਕਿਹੜਾ ਨਿਕਲ ਆਇਆ? ਇਹ ਤਾਂ ਬੱਚਾ ਹੀ ਆ। ਚੱਲ ਕੀ ਕਰਦਾ? ਲਓ ਜੀ, ਇੱਕ ਬੱਚਾ ਤਾਂ ਬਹਿ ਗਿਆ ਆਪਣਾ ਭੁੰਜੇ। ਇਹ ਕਿਉਂਕਿ ਆਪਾਂ ਬਾਹਰ ਨਹੀਂ ਨਾ ਕੱਢੇ, ਛੋਟਾ ਜ਼ਿਆਦਾ ਸੀ ਇਹ, ਵਿਚਾਲੜੇ ਖੁੱਡੇ ਵਾਲਾ ਸੀ ਆਪਣਾ। ਤੇ ਲਓ ਜੀ, ਆ ਦੋਨੇ ਹੁਣ ਬੱਚੇ ਉਡਾਉਣ ਲੱਗੀਆਂ। ਇਹਦਾ ਆਪਣਾ ਉਹ ਖੱਟੀਆਂ ਅੱਖਾਂ ਦਾ, ਆ ਚਿੱਟੀਆਂ ਅੱਖਾਂ ਦਾ, ਠੀਕ ਆ। ਇਹਦੇ ਉਦੋਂ ਸੱਟ ਲੱਗ ਗਈ ਸੀ ਮਾੜੀ ਜੀ, ਪਤਾ ਨਹੀਂ ਕਿਵੇਂ ਲੱਗ ਗਈ ਸੀ ਆਵੇ। ਹੁਣ ਹੋ ਗਿਆ ਵਧੀਆ, ਹੋ ਗਿਆ, ਬਣ ਗਿਆ, ਠੀਕ ਹੈ। ਹੁਣ ਇਹਨੂੰ ਵੀ ਛੱਡ ਦਿੰਦੇ ਆ। ਚਲੋ ਵੀ ਸ਼ੇਰਾ, ਤੂੰ ਕਿੱਥੇ ਜਾਂਦਾ ਹੁਣ? ਲੈ, ਇਹ ਤਾਂ ਗਿਆ ਉਧਰ, ਇਹਨੂੰ ਛੱਡ ਦੇ ਜੇ, ਇਹ ਦੌੜੂਗਾ। ਚੱਲ ਓਏ ਚੱਲ, ਛਤਰੀ ਤੇ ਤਾਂ ਗਿਆ। ਹੌਲੀ ਹੌਲੀ ਆਪਾਂ ਸਾਰੇ ਕੱਢ ਕੇ ਲਿਆਉਣਾ ਹੁਣ, ਠੀਕ ਹੈ, ਦਿਖਾਉਣੇ ਆ ਤੁਹਾਨੂੰ।
Get, get, get on my head.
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 Get, get, get on my head. Get, get, get on my head. Get, get, get on my head. Get, get, get on my head. Get, get, get on my head. Get, get, get on my head.
ਲਓ ਜੀ, ਆਪਣੇ ਅੱਧੇ ਕਬੂਤਰ ਉੱਡ ਗਏ ਆ ਤੇ ਇੱਕ ਕਬੂਤਰ ਆਪਣਾ ਉਹ ਸਾਹਮਣੇ ਬੈਠਾ, ਠੀਕ ਹੈ, ਤੇ ਬਾਕੀ ਦੋ ਬੱਚੇ ਆਪਣੇ ਉੱਡੇ ਨਹੀਂ, ਉਹ ਖੁੱਡੇ 'ਚ ਵੜ ਗਿਆ। ਤੇ ਬਾਕੀ ਤੁਹਾਨੂੰ ਮੈਂ ਦਿਖਾਣਾ, ਅੱਧੇ ਛਤਰੀਆਂ ਤੇ ਬੈਠੇ ਆ, ਬਾਕੀ ਅੱਧੇ ਆ ਫਿਰਦੇ। ਚਾਰ ਆ ਫਿਰਦੇ, ਇੱਕ ਆ ਫਿਰਦਾ ਨੀਵਾਂ ਬੱਚਾ ਜਿਹੜਾ ਮੈਂ ਹੁਣੇ ਉਡਾਇਆ, ਇੱਕ ਉਹ ਫਿਰਦਾ, ਦੋ ਆ ਫਿਰਦੇ, ਪੰਜ ਹੋ ਗਏ, ਤਿੰਨ ਉਹ ਫਿਰਦੇ। ਉਹ ਬਲੈਰ ਜੀ ਹੋ ਗਈ, ਇੱਕ ਮਿੰਟ। ਆ ਫਿਰਦੇ, ਠੀਕ ਹੈ। ਤੇ ਇੱਕ ਆ ਗਿਆ, ਇੱਕ ਉਹ ਫਿਰਦਾ, ਇੱਕ ਉਹ ਫਿਰਦਾ, ਇੱਕ ਆ ਗਿਆ ਬੱਚਾ ਨੀਵਾਂ। ਚੱਲ ਓਏ ਤੂੰ ਵੀ। ਇਹ ਛੋਟਾ ਜ- ਸਾਰਿਆਂ ਤੋਂ ਛੋਟਾ ਇਹ ਬੱਚਾ ਹਨਾ। ਓਏ ਓਏ, ਕਿੱਧਰ ਵੜ ਗਿਆ? ਲੈ, ਉਹਨੂੰ ਦੇਖ ਕੇ ਜਾਊਗਾ, ਵੈਸੇ ਤਾਂ ਸਿੱਧਾ ਇੱਥੇ ਹੀ ਆਇਆ ਸੀ ਛਤਰੀ ਤੇ ਹੀ। ਕਿੱਧਰ ਜਾ ਵੜਿਆ? ਦਿਖਿਆ ਨਹੀਂ, ਇੱਧਰੋਂ ਆਇਆ ਨਹੀਂ, ਉਹ ਆ ਗਿਆ, ਆ ਗਿਆ। ਆ ਕਿਹੜਾ ਫਿਰਦਾ ਬੱਚਾ?
ਲੋ, ਇਹ ਪਤਾ ਨਹੀਂ ਕਿਹੜਾ ਬੈਠ ਗਿਆ, ਪਤਾ ਨਹੀਂ ਨਹੀਂ ਖੁੱਡਾ ਤਾਂ ਬੰਦ ਹੋਇਆ ਪਿਆ ਹਨਾ। ਬਾਕੀ ਉਹ ਬੱਚੇ ਸਾਰੇ ਉੱਡੀ ਜਾਂਦੇ ਹੁਣ ਆਪਣੇ, ਠੀਕ ਹੈ। ਤੇ ਬਾਕੀ ਅੱਧੇ ਬੱਚੇ ਛਤਰੀਆਂ ਤੇ ਬੈਠੇ, ਉਹਨਾਂ ਨੂੰ ਆਪਾਂ ਉਡਾ ਦਿੰਨੇ ਆ, ਠੀਕ ਹੈ। ਤੇ ਬਾਕੀ ਜਿਹੜੇ ਬੱਚੇ ਆਪਣੇ ਛੋਟੇ ਆ, ਉਹਨਾਂ ਨੂੰ ਆਪਾਂ ਧੁੱਪ ਲਵਾ ਦਿੰਨੇ ਆ ਹੁਣ ਬਾਹਰ ਕੱਢ ਕੇ ਪਿੰਜਰਿਆਂ ਦੇ ਵਿੱਚ, ਠੀਕ ਹੈ। ਨਾਲੇ ਮਾੜੀ ਮੋਟੀ ਜਿਹੜੇ ਦੂਸਰੇ ਹੋਣਗੇ, ਠੰਡ ਠੁੰਡ ਲੱਗੀ ਹੋਊਗੀ, ਆਪਦੇ ਵਧੀਆ ਸੈੱਟ ਹੋ ਜਾਣਗੇ ਹਨਾ। ਤੇ ਜਿਹੜੇ ਹੁਣ ਆਪਣੇ ਛਤਰੀਆਂ ਤੇ ਬੈਠੇ, ਆਪਾਂ ਉਹ ਉਡਾ ਦਿੰਨੇ ਆ ਹੁਣ, ਠੀਕ ਹੈ।
Get, get, get on my head.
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 Get, get, get on my head. Get, get, get on my head. Get, get, get on my head. Get, get, get on my head.
ਜੀ ਜਿਹੜੇ ਆਪਣੇ ਛੋਟੇ ਬੱਚੇ, ਇਹਨਾਂ ਨੂੰ ਬਿਠਾ ਦਿੰਨੇ ਆ ਹੁਣ ਪਿੰਜਰਿਆਂ ਦੇ ਵਿੱਚ। ਉਹ ਪਿੰਜਰਾ ਲਾਹ ਲਿਆ ਤੂੰ ਉਹ ਵਾਲਾ। ਹੁਣ ਮੇਰੇ ਕੋਲੇ ਤਾਂ ਬੱਚੇ ਆ, ਜਾ ਕੇ ਇੱਕ ਵਾਰੀ ਵੀਡੀਓ ਆਈ ਲੈ ਜਾ, ਪਿੰਜਰਾ ਲਾਹ ਲਿਆ ਜਿਹਦੇ ਤੇ ਕਬੂਤਰ ਬੈਠੇ ਆ। ਐਂ ਜਲਸਾ ਤਾਂ ਨੂੰ ਲਿਆ ਲਈ ਤੇ ਮੈਂ ਕਬੂਤਰ ਵਿੱਚ ਪਾ ਦਿੰਦਾ। ਧਿਆਨ ਨਾਲ, ਧਿਆਨ ਨਾਲ। ਹਾਂ, ਲਾ ਦੇ। ਆ ਦਰਵਾਜ਼ਾ ਖੋਲ ਲਾ ਇੱਕ ਆ ਉੱਪਰੋਂ, ਨਹੀਂ ਤੇ ਇੱਕ ਮਿੰਟ ਆਈਂ ਰੱਖ। ਚੱਲ ਚੱਲ ਬਈ, ਹੁਣ ਤੁਸੀਂ ਜਾਣਾ ਪਿੰਜਰੇ ਦੇ ਵਿੱਚ, ਠੀਕ ਹੈ ਸਾਰਿਆਂ ਨੇ। ਚਲੋ ਚਲੋ ਚਲੋ, ਹੌਲੀ ਹੌਲੀ ਵੜ ਜਾਓ। ਚੱਲ ਵੀ ਤੂੰ ਚੱਲ ਬਈ। ਇਹ ਆਪਣੇ ਪੰਜ ਕਬੂਤਰ ਆ ਬੱਚੇ, ਤੇ ਹੋਰ ਦੇਖ ਲੈਨੇ ਜਿਹੜੇ ਹੋਰ ਧੁੱਪ ਲਵਾਉਣੀ ਲਵਾਉਣੀ ਆ। ਤੇ ਬੈਠਣਾ ਭਰਤਾ ਹੱਥ। ਚਲੋ, ਜਿਹੜਾ ਕੰਮ ਸੀ ਇਹਨਾਂ ਦਾ ਕਰਤਾ। ਤੇ ਬਾਕੀ ਮੈਂ ਹੋਰ ਬੱਚੇ ਦੇਖ ਲਿਆਉਣਾ, ਠੀਕ ਹੈ। ਤੇ ਉਹਨਾਂ ਨੇ ਬੈਠੇ ਬੈਠੇ ਰਹਿਣਗੇ, ਜੇ ਕਿਤੇ ਕੋਈ ਇੱਕ ਅੱਧਾ ਰਹਿੰਦਾ ਤੇ ਨਹੀਂ। ਬਾਕੀ ਆ ਛੋਟਾ ਯਾਰ, ਇਹ ਤਾਂ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ, ਇਹ ਜ਼ਿਆਦਾ ਹੀ ਛੋਟਾ ਵਾ, ਇਹਦੀ ਲੋੜ ਹੀ ਨਹੀਂ ਮੈਂ ਕਹਿੰਦਾ। ਬਾਕੀ ਇੱਧਰੋਂ ਦੇਖ ਲੈਂਦੇ ਜੇ ਕੋਈ ਧੁੱਪ, ਜਿਹਨੂੰ ਧੁੱਪ ਧੁੱਪ ਲਵਾਉਣੀ ਹੋਈ ਤਾਂ ਬੱਚਿਆਂ ਨੂੰ, ਜਿਹੜਾ ਮਤਲਬ ਕੁੰਗੜ ਕੇ ਜੇ ਬੈਠਾ, ਉਹਨੂੰ ਆਪਾਂ ਬਾਹਰ ਕੱਢ ਕੇ ਧੁੱਪ ਲਵਾ ਦਾਂਗੇ, ਠੀਕ ਹੈ। ਬਾਕੀ ਤਾਂ ਆਪਣੇ ਸੈੱਟ ਆ ਸਾਰੇ ਕਬੂਤਰ। ਬਾਕੀ ਵੇਖ ਲਾਂਗੇ ਜਿਹੜੇ ਖੁੱਡਿਆਂ ਦੇ ਵਿੱਚ ਹੈਗੀ ਆ, ਮਾੜਾ ਮੋਟਾ ਸਾਫ਼ ਜੀ ਸਫਾਈ ਸਫੂਈ ਕਰ ਦਾਂਗੇ, ਠੀਕ ਹੈ। ਬਾਕੀ ਮਿਲਦੇ ਆ ਵੀਡੀਓ ਦੇ ਨਾਲ, ਬਣੇ ਰਹੋ ਸਾਰੇ ਵੀਰ ਭਰਾ। ਆਪਣਾ ਇੱਕ ਆ ਬੱਚਾ ਆ ਗਿਆ ਇੱਕ ਰੀ ਨੀਵਾਂ ਆ, ਬਹਿਣ ਦੀ ਕੋਸ਼ਿਸ਼ ਕਰਦਾ ਪਿਆ ਆ। ਮਾੜੀ ਜਿਹੀ ਛਤਰੀ ਭੜਕਾਈ ਤੂੰ ਓਏ, ਓਏ ਪੀਤ, ਮਾੜੀ ਜਿਹੀ ਛਤਰੀ ਭੜਕਾ ਲਾ, ਜਿਹੜਾ ਬੱਚਾ ਛਤਰੀ ਤੇ ਹੀ ਆ ਜੇ ਆ ਵਾਲਾ। ਬਸ ਐ ਬਾਹਰ ਕੱਢ ਕੇ ਮਾੜੀ ਜਿਹੀ ਲਾ ਹੀ ਲੈ ਤੂੰ, ਇੰਨਾ ਨਹੀਂ, ਬਸ ਉਹ ਥੋੜਾ ਦੂਰ ਹੋ ਜਾ, ਛਤਰੀ ਲੈ ਕੇ ਥੋੜਾ ਦੂਰ ਹੋ ਜਾ। ਉਹ ਖੁੱਡੇ ਕੋਲੇ ਜਾ, ਖੁੱਡੇ ਕੋਲੇ ਫੇਰ ਆਊਗੇ, ਉਵੇਂ ਨਹੀਂ ਆਉਣਾ। ਬਸ ਮਾੜੀ ਜੀ, ਹਾਂ ਹਾਂ, ਐਂ ਐਂ ਰਹਿਣ ਦੇ, ਐਂ ਰਹਿਣ ਦੇ, ਬਸ ਆਪੇ ਆਜੂ ਜਿੰਨੇ ਹੁਣ ਆਉਣਾ। ਬਸ ਛੱਡ ਗਿਆ ਵੀ ਪੱਲਾ ਛੱਡ ਗਏ ਆ ਵੀ ਆਪਣੇ ਆ ਗਏ ਆ, ਠੀਕ ਹੈ। ਕਿਉਂਕਿ ਅੱਜ ਪਹਿਲੀ ਵਾਰੀ ਉਡਾਇਆ, ਜਿੰਨਾ ਵੀ ਭੜਕਾ ਕੇ ਬਹਾ ਲਈਏ, ਜਿਹੜਾ ਛਤਰੀ ਤੇ ਸਿੱਧੇ ਆ ਜਾਣਾ ਆਪਣੇ ਬੱਚੇ। ਇੱਕ ਮਿੰਟ, ਇੱਕ ਨਾ ਜ਼ੂਮਿੰਗ ਜੀ ਬਾਹਲੀ ਉਹ ਹੋ ਜਾਂਦੀ ਗੰਦੀ ਜੀ। ਬਸ ਆ ਛੱਡੀ ਜਾਂਦੇ ਆ ਖਾਂਬਾ। ਬੱਚੇ ਅੱਧੇ ਹੈਗੇ ਆ, ਅੱਧੇ ਆਪਣੇ ਪਿਛਲੇ ਸੀਜ਼ਨ ਵਾਲੇ ਆ। ਉਹਨਾਂ ਨੂੰ ਵੀ ਮੈਂ ਕਿਹਾ ਚੱਲ ਇੱਕ ਵਾਰੀ ਉਡਾ ਕੇ ਦੇਖ ਲਈਏ, ਉਹਨਾਂ ਨੂੰ ਵੀ ਭੜਕਾ ਕੇ ਪਾਉਣੇ ਆ ਇੱਕ ਵਾਰੀ।
ਆ ਫਿਰਦੇ ਹੁਣ ਸਾਰਾ ਝੁੰਡ ਤੇ ਅੱਧੇ ਦੋ ਤਿੰਨ। ਇੱਕ ਆਪਾਂ ਨਵਾਂ ਕਬੂਤਰ ਅੱਜ ਉਡਾਇਆ ਸੀ, ਠੀਕ ਹੈ, ਉਹ ਪਤਾ ਨਹੀਂ ਕਿੱਧਰ ਜਾ ਵੜਿਆ। ਜਿਹੜਾ ਆਪਾਂ ਡੱਬਾ ਕਬੂਤਰ ਨਵਾਂ ਫੜਿਆ ਸੀ, ਉਹ ਵੀ ਉਡਾਇਆ ਸੀ ਅੱਜ, ਤੇ ਉਹ ਪਤਾ ਨਹੀਂ ਕਿੱਧਰ ਫਿਰਦਾ। ਬਾਕੀ ਆ ਰੱਤਾ ਆਪਣਾ ਗੁੜ ਰੰਗਾ ਵੀ ਆ ਫਿਰਦਾ, ਠੀਕ ਹੈ। ਬਾਕੀ ਆ ਫਿਰਦੇ ਆਪਣੇ ਦੋ, ਪੰਜ, ਛੇ ਕਬੂਤਰ, ਇੱਕ ਉਹ ਫਿਰਦਾ, ਸੱਤ ਕਬੂਤਰ ਆਪਣੇ ਉੱਡੀ ਜਾਂਦੇ ਆ ਜਿਹੜੇ ਆਪਣੇ ਆਪਣੇ ਆ। ਜਿਹੜਾ ਆਪਣਾ ਡੱਬਾ ਕਬੂਤਰ ਸੀ, ਲਾਲ ਡੱਬਾ, ਜਿਹੜਾ ਆਪਾਂ ਉਦੋਂ ਫੜਿਆ ਸੀਗਾ, ਉਹ ਕਬੂਤਰ ਹੈ ਨਹੀਂਗਾ ਹਜੇ। ਉਹ ਮੈਂ ਉਧਰ ਸ਼ਹਿਰ ਵਾਲੀ ਸਾਈਡ ਜਾ ਵੜਿਆ ਸੀ, ਉਧਰ ਜਾ ਵੜਿਆ ਸੀ ਉਹ ਉਧਰ, ਠੀਕ ਹੈ। ਉਹ ਉਧਰ ਉੱਡੀ ਜਾਂਦਾ ਸੀ, ਹੁਣ ਦੇਖਦਾ ਜਾਂ ਨਹੀਂ ਪਿਆਗਾ, ਆਪੇ ਆ ਜਾਊਗਾ ਜਦੋਂ ਆਉਣਾ ਆ, ਠੀਕ ਹੈ। ਤੇ ਬਾਕੀ ਆ ਬੱਚੇ ਆਪਣੇ ਜਿਹੜੇ ਨਹੀਂ ਉੱਡੇਗੇ ਉਹ ਆ, ਤੇ ਆਪਣੇ ਛੋਟੇ ਬੱਚੇ ਜਿਹੜੇ ਜਮਾਂ ਛੋਟੇ ਆ, ਠੀਕ ਹੈ। ਤੇ ਬਾਕੀ ਅੱਧੇ ਛੱਤੇ ਉਹ ਬੱਚੇ ਉਧਰ ਛਤਰੀਆਂ ਤੇ ਬੈਠੇ ਪਏ, ਇੱਕ ਆ ਬੈਠਾ ਪਿਆ, ਇੱਕ ਪਿਛਲੀ ਸਾਈਡ ਬੈਠਾ ਪਿਆ ਇਹਦੇ, ਤੇ ਆਹ ਛਤਰੀ ਵਿਹਲੀ ਆ ਆਪਣੀ, ਠੀਕ ਹੈ। ਬਾਕੀ ਆ ਇੱਕ ਵਾਰੀ ਤਾਂ ਨੀਵੇਂ ਜਿਹੇ ਆਏ ਸੀ, ਮੈਂ ਚੱਲ ਬਹਿਣਗੇ ਤਾਂ ਦਿਖਾਊਂਗਾ ਤੁਹਾਨੂੰ, ਹਨਾ। ਇਹ ਫੇਰ ਉੱਪਰ ਹੀ ਚੜ੍ਹ ਗਏ ਆ, ਤੇ ਜਦੋਂ ਬਹਿੰਦੇ ਆ ਤੇ ਫਿਰ ਆਪਾਂ ਦਿਖਾਉਣੇ ਆ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਆਨੰਦ ਮਾਣੋ ਵੀਡੀਓ ਦਾ ਸਾਰੇ ਵੀਰ ਭਰਾ। ਹੌਲੀ ਹੌਲੀ ਤੇ ਸਾਰਾ ਕੁਝ ਦੇਖੂ ਹੌਲੀ ਹੌਲੀ ਤੁਹਾਨੂੰ ਅੱਗੇ ਅੱਗੇ। ਤੇ ਲਓ ਬਾਈ ਜੀ, ਆਪਣੇ ਕਬੂਤਰ ਉੱਡੀ ਜਾਂਦੇ ਹੁਣ, ਸਾਰੇ ਉੱਚੇ ਹੋ ਗਏ ਸੀਗੇ ਤੇ ਪਹਿਲਾਂ ਆ ਗਏ ਸੀ ਨੀਵੇਂ, ਠੀਕ ਹੈ। ਤੇ ਆਪਾਂ ਹੁਣ ਆਪਾਂ ਜਾਣਾ ਮਾਘੀ ਦੇ ਮੇਲੇ ਤੇ, ਤੁਹਾਨੂੰ ਪਤਾ ਸਾਰੇ ਵੀਰ ਭਰਾਵਾਂ ਨੂੰ ਹਨਾ, ਮੁਕਤਸਰ ਦੇ ਵਿੱਚ ਮਸ਼ਹੂਰ ਆ ਮਾਘੀ ਦੇ ਮੇਲਾ, ਤੇ ਆਪਾਂ ਉੱਥੇ ਚੱਲਵਾਂਗੇ। ਤੇ ਉੱਥੇ ਜਾਨਵਰ ਬਹੁਤ ਆ ਸਾਰਾ। ਮਾਘੀ ਦਾ ਮੇਲਾ ਆਪਣੇ ਇੱਧਰ ਵੀ ਆ, ਘੋੜ ਘੋੜਿਆਂ ਵਾਲੀ ਸਾਈਡ ਵੀ ਆ, ਆਪਾਂ ਉੱਧਰ ਵੀ ਜਾਣਾ ਹਨਾ। ਜੇ ਕਿਸੇ ਵੀਰ ਭਰਾ ਨੂੰ ਵੀਡੀਓ ਚਾਹੀਦੀ ਹੋਈ, ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ। ਜਿਹੜੇ ਆਪਣੇ ਆ ਕਬੂਤਰ ਉੱਡੀ ਜਾਂਦੇ ਆ ਹਨਾ, ਜਿਹੜੇ ਬੱਚੇ ਛਤਰੀਆਂ ਤੇ ਆਉਂਦੇ, ਜਿਹੜੇ ਨਹੀਂ ਆਉਂਦੇ, ਉਹਦੀ ਅਪਡੇਟ ਆ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਮਿਲ ਜੂਗੀ ਸਾਰੇ ਵੀਰ ਭਰਾਵਾਂ ਨੂੰ। ਤੇ ਬਾਕੀ ਮੈਨੂੰ ਇਹ ਕਮੈਂਟ 'ਚ ਜ਼ਰੂਰ ਦੱਸ ਦਿਓ ਹਾਂ ਵੀ ਤੁਹਾਨੂੰ ਵੀਡੀਓ ਚਾਹੀਦੀ ਹੈ ਤੇ ਨਹੀਂ ਮਾਘੀ ਦੇ ਮੇਲੇ ਦੀ, ਜਿਹੜੇ ਜਾਨਵਰ ਆਏ ਆ ਉਹ ਦੱਸ ਦਿਓ ਮੈਨੂੰ ਕਮੈਂਟ ਕਰਕੇ, ਠੀਕ ਹੈ। ਤੇ ਬਾਕੀ ਆਪਾਂ ਮਿਲਦੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਤੇ। ਟੇਕ ਕੇਅਰ ਸਾਰੇ ਵੀਰ ਭਰਾ, ਓਕੇ ਬਾਈ ਜੀ।